ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਸਾਰੀਆਂ ਸੰਗਤਾਂ ਵਾਹੋ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਖਾਲਸੇ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਅੱਜ ਗੁਰਦੁਆਰਾ ਸ੍ਰੀ ਦੂਖਨਿਵਾਰਨ ਸਾਹਿਬ ਵਿਖੇ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ ਮੌਜੂਦਾ ਮੁਖੀ ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ, ਬਾਬਾ ਹਾਕਮ ਸਿੰਘ ਸਾਹਿਬ ਜੀ ਅਤੇ ਸਤਿਕਾਰਯੋਗ ਬਾਬਾ ਬਲਕਾਰ ਸਿੰਘ ਜੀ ਅਮਰੀਕਾ ਵਾਲੇ, ਭਾਈ ਰਸਾਲ ਸਿੰਘ ਜੀ ਇੰਗਲੈਂਡ ਵਾਲੇ, ਭਾਈ ਯਾਦਵਿੰਦਰ ਸਿੰਘ ਜੀ ਸੁਪੁੱਤਰ ਸ਼ਹੀਦ ਭਾਈ ਨਿਰਮਲ ਸਿੰਘ ਜੀ, ਜੋ ਕਿ ਇਹਨਾਂ ਸਾਰਿਆਂ ਗੁਰਮੁਖਾਂ ਨੇ ਇਸ ਸਥਾਨ ਦੇ ਜਥੇਦਾਰ ਬਾਬਾ ਹਰੀ ਸਿੰਘ ਜੀ ਅਤੇ ਸਮੂਹ ਸੰਗਤਾਂ ਨੇ ਰਲ ਮਿਲ ਕੇ ਜੋ ਹਰ ਸਾਲ ਹੀ ਇਸ ਪਾਵਨ ਪਵਿੱਤਰ ਅਸਥਾਨ ਤੇ ਜੋ ਗੁਰਮੁਖਾਂ ਵੱਲੋਂ, ਭਾਈ ਬਲਕਾਰ ਸਿੰਘ ਜੀ ਹੋਣਾਂ ਵੱਲੋਂ, ਜਿੱਥੇ ਆਪਾਂ ਖਾਲਸੇ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਸਮਾਗਮ ਹਰ ਸਾਲ ਹੀ ਵਿਸਾਖੀ ਦੇ ਇਸ ਦਿਹਾੜੇ ਤੇ ਗੁਰਦੁਆਰਾ ਦੂਖਨਿਵਾਰਨ ਸਾਹਿਬ ਵਿਖੇ ਕਵੀਸ਼ਰੀ ਦਰਬਾਰ ਜਿਹੜਾ ਹੈ, ਉਹ ਕਰਾਇਆ ਜਾਂਦਾ ਹੈ। ਜਿੱਥੇ ਕਵੀਸ਼ਰੀ ਦਰਬਾਰ ਖਾਲਸਾ ਪੰਥ ਦੀ ਸਾਜਨਾ ਦਿਵਸ ਨੂੰ ਸਮਰਪਿਤ ਹੈ, ਉੱਥੇ ਹੀ ਸਿੱਖ ਕੌਮ ਦੇ ਮਹਾਨ ਯੋਧੇ ਸ਼ਹੀਦ, ਜਿਨ੍ਹਾਂ ਨੇ ਚੜ੍ਹਦੀ ਕਲਾ ਦੀਆਂ ਵਾਰਾਂ ਗਾਈਆਂ, ਜੋ ਜਾਗੋ ਦਾ ਜਥਾ ਕਰਕੇ ਵੀ ਆਖ ਸੰਘਾ ਭਈ ਹੁਣ ਜਾਗੋ ਆਈ ਆ। ਸ਼ਿੱਬੂ ਆਖਦਾ ਮੈਂ ਵੇਖਣੀ ਬ੍ਰਹਮੀ, ਤੇ ਬ੍ਰਹਮ ਦਾ ਦੀਦਾਰ ਹੋ ਗਿਆ। ਸੋ ਬੜੇ ਸੂਰਬੀਰ ਯੋਧੇ ਭਾਈ ਨਿਰਮਲ ਸਿੰਘ ਜੀ, ਉਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਨਾਲ ਅਤੇ ਸਮੁੱਚੇ ਹੀ ਕਵੀਸ਼ਰ ਸਿੰਘ, ਕਿਉਂਕਿ ਗੁਰੂ ਕੇ ਪਿਆਰਿਓ, ਇਹ ਜਿਹੜੇ ਕਾਰਜ ਕਰਨੇ, ਇਹ ਹਰ ਇੱਕ ਦੇ ਹਿੱਸੇ ਨਹੀਂ ਆਉਂਦੇ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਫੇਰ ਹੀ ਆਪਾਂ ਕਿਸੇ ਨੂੰ ਯਾਦ ਕਰ ਸਕਦੇ ਹਾਂ, ਕਿਸੇ ਦੀ ਆਪਾਂ ਯਾਦ ਮਨਾ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰੀਏ। ਸਾਰੀਆਂ ਸੰਗਤਾਂ ਗੱਜ ਵੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੁਝ ਬਚਨ ਬੁਲਾ ਸ਼ੁਰੂ ਕਰਨ ਤੋਂ ਪਹਿਲਾਂ ਸੰਗਤਾਂ ਨੂੰ ਬੇਨਤੀ ਹੈ ਕਿ ਲੰਗਰ ਹਾਲ ਵਾਲੇ ਪਾਸੇ ਹੋਰ ਥਾਵਾਂ ਤੇ ਬਹੁਤ ਸੰਗਤ ਹੈ, ਜਿਹੜੀ ਕੋਈ ਸੰਗਤ ਦੀ ਕਿਤੇ ਕੋਈ ਡਿਊਟੀ ਲੱਗੀ ਹੈ, ਉਹ ਸੇਵਾ ਕਰਨ। ਤੇ ਬਾਕੀਆਂ ਨੂੰ ਬੇਨਤੀ ਹੈ ਕਿ ਬਹੁਤ ਸੋਹਣਾ ਪੰਡਾਲ ਸਜਿਆ, ਵਿਛਾਈ ਹੋਈ ਹੈ ਤੇ ਗੁਰੂ ਸਾਹਿਬ ਜੀਆਂ ਦੇ ਪ੍ਰਕਾਸ਼ ਹੋਏ ਹੈ। ਭਾਵੇਂ ਆਪਾਂ ਅੱਧਾ ਘੰਟਾ, 20 ਮਿੰਟ, 10 ਮਿੰਟ ਹਾਜ਼ਰੀ ਭਰੀਏ, ਤੇ ਜੋ ਕਿ ਆਪਾਂ ਘਰਾਂ ਤੋਂ ਆਏ ਹਾਂ, ਤੇ ਆਪਣਾ ਜਿਹੜਾ ਇਹ ਜੀਵਨ ਹੈ, ਇਹ ਸਫਲਿਆ ਹੋ ਜਾਵੇਗਾ। ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਗੁਰੂ ਕੇ ਪਿਆਰਿਓ, ਆਪਾਂ ਸਤਿਗੁਰਾਂ ਜੀਆਂ ਦੇ ਹਜ਼ੂਰੀ ਦੇ ਵਿੱਚ ਬੈਠ ਕੇ ਤੇ ਬੜੇ ਪਿਆਰ ਦੇ ਨਾਲ ਸ਼ਾਮਾਂ ਤੱਕ ਆਪਾਂ ਇਸ ਕਵੀਸ਼ਰੀ ਦਰਬਾਰ ਦਾ ਆਨੰਦ ਮਾਣਨਾ ਹੈ। ਕਿਉਂਕਿ ਕਈ ਵਾਰ ਵੇਖੀਦਾ ਕਿ ਕਹਿੰਦੇ ਕਿ ਪ੍ਰਚਾਰ ਦੀ ਬਹੁਤ ਕਮੀ ਹੈ, ਪ੍ਰਚਾਰ ਬਹੁਤ ਘੱਟ ਹੈ। ਪਰ ਗੁਰੂ ਕੇ ਪਿਆਰੇ, ਪ੍ਰਚਾਰ ਬਹੁਤ ਹੈ, ਪਰ ਸੁਣ ਕੇ ਨਹੀਂ ਖੁਸ਼। ਆਪਾਂ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਨਹੀਂ ਖੁਸ਼। ਤੇ ਜੇ ਕਿਤੇ ਇਹੋ ਹੀ ਕਿਤੇ ਕੰਜਰਖਾਨਾ ਲੱਗਾ ਹੋਵੇ, ਗਾਉਣ ਵਾਲੀ ਲੱਗੀ ਹੋਵੇ, ਤੇ ਖਲੋਣ ਨੂੰ ਜਗ੍ਹਾ ਨਹੀਂ ਲੱਭਦੀ। ਗੁਰੂ ਕੇ ਪਿਆਰਿਓ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੇ ਵੇਲਾ ਸੋ ਸੋ ਸੋਇਆ। ਸੋ ਗੁਰੂ ਕੇ ਪਿਆਰਿਓ, ਇਹ ਆਪਾਂ ਜਿੰਨੇ ਵੀ ਸਤ ਸੰਗਤ ਕਰਾਂਗੇ, ਗੁਰੂ ਮਹਾਰਾਜ ਦੀ ਹਾਜ਼ਰੀ ਭਰਾਂਗੇ, ਤੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ। ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ 1999 ਦੀ ਵਿਸਾਖੀ ਤੇ ਖਾਲਸਾ ਪੰਥ ਸਾਜਣਾ ਕੀਤਾ ਤੇ ਉਸ ਟਾਈਮ ਤੇ ਗੁਰੂ ਸਾਹਿਬ ਜੀਆਂ ਨੇ ਪੰਜ ਸੀਸ ਵੀ ਲਏ। ਸੰਗਤ ਦੇ ਵਿੱਚੋਂ ਆਵਾਜ਼ ਮਾਰ ਕੇ ਕੋਈ ਵੀ ਗੁਰਮੁਖ ਪਿਆਰਾ ਉੱਠ ਕੇ ਹਾਜ਼ਰ ਹੋਵੇ। ਉੱਥੇ ਇਹ ਵੀ ਨਹੀਂ ਕਿਹਾ ਗਿਆ ਕਿ ਇਕੱਲੇ ਸਿੱਖ ਹੀ ਜਿਹੜੇ ਉਹ ਆ ਸਕਦੇ ਆ। ਭਾਵੇਂ ਉਸ ਟਾਈਮ ਤੇ ਕੋਈ ਮਾਈਆਂ ਬੀਬੀਆਂ ਵੀ ਖਲੋ ਸਕਦੀਆਂ ਸਨ, ਪਰ ਉਸ ਟਾਈਮ ਤੇ ਨਹੀਂ। ਅੱਜ ਬੜਾ ਕਈ ਵਾਰ ਵਿਵਾਦ ਚੱਲਦਾ ਵਾ ਕਿ ਮਾਈਆਂ ਬੀਬੀਆਂ ਨੂੰ ਪੰਜਾਂ ਪਿਆਰਿਆਂ ਦੇ ਵਿੱਚ ਨਹੀਂ ਲਾਇਆ ਜਾਂਦਾ, ਕਿਉਂਕਿ ਸਾਡੀਆਂ ਭੈਣਾਂ ਸਤਿਕਾਰਯੋਗ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਆ, ਮਾਈਆਂ ਰੱਬ ਰਜਾਈਆਂ। ਮਾਈਆਂ ਬੀਬੀਆਂ ਨੂੰ ਸੱਚੇ ਪਾਤਸ਼ਾਹ ਜੀਆਂ ਨੇ ਬਹੁਤ ਸਲਾਹਿਆ ਹੈ, ਕਿਉਂਕਿ ਪਰ ਉਸ ਟਾਈਮ ਤੇ ਜਦੋਂ ਗੁਰੂ ਸਾਹਿਬ ਜੀਆਂ ਨੇ ਸੀਸ ਮੰਗੇ ਤੇ ਸਿਰਫ ਸਿੰਘ ਹੀ ਉਹਨਾਂ ਨੇ ਹੀ ਅਗਾੜੀ ਆ ਕੇ ਸੀਸ ਭੇਟ ਕੀਤੇ। ਤੇ ਉਸ ਟਾਈਮ ਤੇ ਸੱਚੇ ਪਾਤਸ਼ਾਹ ਜੀਆਂ ਨੇ ਖਾਲਸਾ ਪੰਥ ਸਾਜਣਾ ਕੀਤਾ, ਅੰਮ੍ਰਿਤ ਛਕਾ ਕੇ ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਫਿਰ ਗੁਰੂ ਕੇ ਪਿਆਰਿਓ ਆਪ ਉਹਨਾਂ ਦੇ ਪਾਸੋਂ
ਭਜਨ ਬੰਦਗੀ ਕਰਾਉਣੀ, ਦੂਰੋਂ ਸੰਗਤ ਨੂੰ ਇਕੱਠਿਆਂ ਕਰ ਲੈਣਾ। ਜਿਸ ਤਰ੍ਹਾਂ ਆਪਾਂ ਸੰਗਤਾਂ ਬੈਠੇ ਆ ਤੇ ਮਹਾਂਪੁਰਖ ਮੰਗ ਪਾਇਆ ਕਰਦੇ ਸਨ। ਧੰਨ ਬਾਬਾ ਦੇਵਾ ਸਿੰਘ ਸਾਹਿਬ ਜੀ, ਗੁਰਦੁਆਰਾ
ਕਰਤਾਰਪੁਰ ਸਾਹਿਬ ਵਾਲੇ ਮਹਾਂਪੁਰਖ ਬਾਬਾ ਧਿਆਨ ਸਿੰਘ ਸਾਹਿਬ ਜੀ,
ਜਿਨ੍ਹਾਂ ਨੇ ਫੌਜ ਦੀ ਨੌਕਰੀ ਗੁਰੂ ਕੇ ਪਿਆਰਿਓ ਸੇਵਾ ਕਰਨਾ ਕੀਤੀ।
ਛੱਡ ਕੇ ਤੇ
ਗੁਰੂ ਸਾਹਿਬ ਜੀ ਕਿਰਪਾ ਕਰਨ। ਇਸੇ ਤਰ੍ਹਾਂ ਹੀ ਬਾਬਾ ਤਾਰਾ ਸਿੰਘ ਸਾਹਿਬ ਜੀ ਮਹਾਂਪੁਰਖ, ਜਿਨ੍ਹਾਂ ਨੇ ਗੁਰੂ ਕੇ ਪਿਆਰਿਓ ਕਿੰਨੀ ਘਾਲਣਾ ਘਾਲੀ ਹੈ ਤੇ ਕਿੱਡਾ ਵੱਡਾ ਅੱਜ ਸਾਰੀ ਦੁਨੀਆ ਦੇ ਵਿੱਚ ਨਾਮ ਹੈ, ਕਿਉਂਕਿ ਸੰਸਾਰ ਦੇ ਉੱਤੇ ਜਿਹੜਾ ਕੋਈ ਮਨੁੱਖ ਦੇਸ਼ ਵਾਸਤੇ, ਕੌਮ ਵਾਸਤੇ, ਸਮਾਜ ਵਾਸਤੇ ਕੁਝ ਕਰ ਜਾਂਦਾ ਹੈ, ਉਹਨਾਂ ਦਾ ਸਦਾ ਵਾਸਤੇ ਨਾਮ ਰਹਿੰਦਾ ਹੈ। ਸੋ ਧੰਨ ਬਾਬਾ ਤਾਰਾ ਸਿੰਘ ਸਾਹਿਬ ਜੀ ਮਹਾਂਪੁਰਖ, ਜਿਨ੍ਹਾਂ ਨੇ ਗੁਰੂ ਕੇ ਪਿਆਰਿਓ ਕਾਰ ਸੇਵਾ ਕਰਵਾਈ।
ਅੱਜ ਇਸ ਥਾਂ ਤੇ ਆਪਾਂ ਬੈਠੇ ਹਾਂ,
ਇਸ ਸਥਾਨ ਦਾ ਨੀਂਹ ਪੱਥਰ ਮਹਾਂਪੁਰਖ, ਜਿਨ੍ਹਾਂ ਨੇ ਹੱਥ ਵਾਲੀ ਚੱਕੀ ਦੇ ਨਾਲ ਦਾਣੇ ਪੀਸ ਕੇ ਤੇ ਸੰਗਤ ਦੀ ਸੇਵਾ ਕਰਨੀ, ਸ਼ਾਂਤੀ ਦੇ ਪੁੰਜ, ਦਇਆ ਦੇ ਸਾਗਰ, ਨਾਮ ਬਾਣੀ ਦੇ ਰਸੀਏ, ਧੰਨ ਧੰਨ ਬਾਬਾ ਦੇਵਾ ਸਿੰਘ ਸਾਹਿਬ ਜੀ ਮਹਾਂਪੁਰਖਾਂ ਨੇ ਇਸ ਦੁੱਖ ਨਿਵਾਰਨ ਸਾਹਿਬ ਸਥਾਨ ਦਾ ਟੱਪ ਲਾਇਆ। ਤੇ ਧੰਨ ਬਾਬਾ ਤਾਰਾ ਸਿੰਘ ਸਾਹਿਬ ਜੀ ਮਹਾਂਪੁਰਖਾਂ ਨੂੰ ਬਾਬਾ ਜੀ ਆਖਣ ਲੱਗੇ, ਆਹ ਜੋ ਬਾਰਾਂਦਰੀ ਬਣੀ ਹੈ ਬਾਗ ਦੇ ਲਾਗੇ, ਆਪਾਂ ਵੇਹਨੇ ਆ ਸਟੇਡੀਅਮ ਦੇ ਲਾਗੇ, ਇੱਥੇ ਬੈਠੇ ਸਨ। ਤੇ ਗੁਰੂ ਕੇ ਪਿਆਰਿਓ, ਮਹਾਂਪੁਰਖਾਂ ਨੇ, ਬਾਬਾ ਦੇਵਾ ਸਿੰਘ ਸਾਹਿਬ ਜੀ ਮਹਾਂਪੁਰਖਾਂ ਨੇ ਬਚਨ ਕੀਤਾ, ਬਾਬਾ ਤਾਰਾ ਸਿੰਘ ਸਾਹਿਬ ਜੀਆਂ ਨੂੰ ਕਿ ਅਸੀਂ ਸੱਚਖੰਡ ਪਿਆਨਾ ਕਰ ਜਾਣਾ ਹੈ, ਸਾਡੇ ਜਿਉਂਦੇ ਜੀ ਤੁਸੀਂ ਇੱਥੇ ਟੱਪ ਲਾਓ ਤੇ ਇਹ ਦਰਬਾਰ ਆਪਾਂ ਤਰਨ ਤਾਰਨ ਵਾਲ ਸਾਹਿਬ ਵਾਂਗੂ ਬਣਾਉਣਾ ਵਾ। ਜਿਸ ਤਰ੍ਹਾਂ ਉੱਥੇ ਦਰਬਾਰ ਬਣਿਆ, ਨਾਲ ਹੀ ਸਰੋਵਰ ਬਣਾਇਆ ਤੇ ਨਾਲ ਹੀ ਇਸ ਦਾ ਨਾਮ ਰੱਖਿਆ ਦੁੱਖ ਨਿਵਾਰਨ ਸਾਹਿਬ। ਇੱਥੇ ਗੁਰੂ ਕੇ ਪਿਆਰਿਓ ਦੁੱਖਾਂ ਤੋਂ ਛੁਟਕਾਰਾ ਮਿਲਦਾ ਹੈ, ਸਰੀਰਾਂ ਨੂੰ ਤੰਦਰੁਸਤੀ ਮਿਲਦੀ ਹੈ। ਧੰਨ ਰੱਬ ਦੇ ਪਿਆਰੇ। ਤੇ ਬਾਬਾ ਦੇਵਾ ਸਿੰਘ ਸਾਹਿਬ ਜੀ ਮਹਾਂਪੁਰਖਾਂ ਨੇ ਬਾਬਾ ਤਾਰਾ ਸਿੰਘ ਜੀ ਦੇ ਨਾਲ ਬਹੁਤ ਅਥਾਹ ਪਿਆਰ ਰੱਖਣਾ। ਕੋਈ ਸਮਾਂ ਆਇਆ ਤੇ ਇੱਥੋਂ ਚੋਹਲਾ ਸਾਹਿਬ ਤੋਂ ਉਸ ਟਾਈਮ ਦੇ ਪ੍ਰਬੰਧਕਾਂ ਨੇ ਮਹਾਂਪੁਰਖਾਂ ਦੇ
ਬਹੁਤ ਸੇਵਾ ਕੀਤੀ, ਜਿਨ੍ਹਾਂ ਨੇ ਬਹੁਤ ਖੁਸ਼ੇ ਲੁੱਟੇ
ਰਹੇ ਨੇ। ਸੋ ਐਸੇ ਸਾਧੂਆਂ ਦਾ ਆਪਾਂ ਨੂੰ ਸੰਗ ਕਰਨਾ ਚਾਹੀਦਾ ਵਾ, ਸੰਗਤ ਕਰਨੀ ਚਾਹੀਦੀ ਹੈ। ਸੋ ਆਪਾਂ ਜਿੱਥੇ ਅੱਜ ਸਾਰੀਆਂ ਸੰਗਤਾਂ ਖਾਲਸੇ ਪੰਥ ਨੂੰ ਸਮਰਪਿਤ ਪਹੁੰਚੇ ਆ, ਪੀਵੋ ਪਾਲ ਅਖੰਡ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਗੁਰੂ ਕਾ ਅੰਮ੍ਰਿਤ ਛਕੀਏ, ਸਿੰਘ ਸਜੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਆਪਾਂ ਹੋਰ ਪਾਸੇ ਹੋਰ ਧਰਮਾਂ ਦੇ ਵਿੱਚ ਚਾਰ ਛੱਲੜਾਂ ਦੀ ਖਾਤਰ, ਚਾਰ ਪੈਸਿਆਂ ਦੀ ਖਾਤਰ ਆਪਾਂ ਆਪਣਾ ਧਰਮ ਤਬਦੀਲ ਕਰੀ ਜਾ ਰਹੇ ਹਾਂ ਤੇ ਦੇਣਾ ਉਹਨਾਂ ਵੀ ਕੱਖ ਨਹੀਂਗਾ। ਆ ਪਿੱਛੇ ਜੇ ਤੁਸੀਂ ਅਖੌਤੀ ਪਾਸਟਰ ਕਿੰਨੇ ਤੁਸੀਂ ਰੋਜ਼ ਵੇਂਹਦੇ ਜੇ, ਤੇ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਪੱਗਾਂ ਬੰਨ੍ਹ ਕੇ ਸਾਡੇ ਲੋਕ ਤੇ ਉੱਥੇ ਤੁਰੇ ਫਿਰਦੇ ਰਾਮ ਰਹੀਮ ਵਰਗਿਆਂ ਦੇ। ਵੇਖੋ ਕਿੱਧਰ ਨੂੰ ਸਾਡੇ ਸਿੱਖ ਤੁਰੇ ਜਾ ਰਹੇ ਆ। ਜੇ ਆਪਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਕੁਝ ਪ੍ਰਾਪਤ ਨਹੀਂ ਹੁੰਦਾ, ਇਹੋ ਜਿਹੇ ਅਖੌਤੀ ਪਖੰਡੀ ਸਾਧਾਂ ਦੇ ਕੋਲੋਂ ਵੀ ਆਪਾਂ ਨੂੰ ਕੁੱਖ ਨਹੀਂ ਪ੍ਰਾਪਤ ਹੋਣਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਨੂੰ ਨਮਸਕਾਰ ਕਰਨ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਂਪੁਰਖ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਤੇ ਗੁਰੂ ਕੇ ਪਿਆਰਿਓ, ਨੰਦੇੜ ਸਾਹਿਬ ਦੀ ਧਰਤੀ ਤੇ 5 ਪੈਸੇ ਨਾਰੀਅਲ ਰੱਖ ਕੇ ਤੇ ਉਹਨਾਂ ਨੇ ਕਿਹਾ ਸੀ, ਸਭ ਸਿੱਖਣ ਕਾ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤਾਂ ਅੱਜ ਆਪਾਂ ਕਿੰਨਾ ਕੁ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਰਹੇ ਹਾਂ? ਗੁਰੂ ਕੇ ਪਿਆਰਿਓ, ਜਿਹੜਾ ਵੀ ਕੋਈ ਵਿਅਕਤੀ ਗੁਰੂ ਸਾਹਿਬ ਜੀ ਦੇ ਨਾਲ ਜੁੜ ਜਾਂਦਾ ਹੈ, ਉਹਨੂੰ ਕੋਈ ਘਾਟਾ ਨਹੀਂ ਪੈਂਦਾ।
ਅਸੀਂ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਦਰਬਾਰ ਛੱਡ ਕੇ ਅਸੀਂ ਕਹਿੰਦੇ ਜੇ ਸ਼ੇਖ ਫਤਿਹ ਖੀਰ ਨਾ ਚੜ੍ਹਾਈ ਤੇ ਸਾਡੀ ਮੱਝ ਨਹੀਂ ਮਿਲਣੀ। ਗੁਰੂ ਕੇ ਪਿਆਰਿਓ, ਗੁਰੂ ਵੱਡਾ ਜੇ, ਗੁਰੂ ਅਰਜਨ ਸਾਹਿਬ ਜੀ ਦੇ ਦਰ ਤੇ ਹਾਜ਼ਰੀ ਭਰਿਆ ਕਰੋ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਤੋਂ ਬਗੈਰ ਕਿਤਿਓਂ ਵੀ ਆਪਾਂ ਨੂੰ ਕੁਝ ਪ੍ਰਾਪਤ ਨਹੀਂ ਹੋਣਾ। ਜੋ ਕੁਝ ਵੀ ਪ੍ਰਾਪਤ ਹੋਣਾ ਹੈ, ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੋਣਾ ਹੈ। ਆਪਾਂ ਪਖੰਡਵਾਦ ਤੋਂ ਬਚ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਸੱਚੇ ਸੁੱਚੇ ਮਹਾਂਪੁਰਖਾਂ ਦੇ ਲੜ ਲੱਗੀਏ, ਜਿਹੜੇ ਨਾਮ ਬਾਣੀ ਦੇ ਨਾਲ ਜੋੜਦੇ ਆ, ਅੰਮ੍ਰਿਤ ਛਕਾਉਂਦੇ ਆ। ਜਿਸ ਤਰ੍ਹਾਂ ਸਰਹਾਲੀ ਸਾਹਿਬ ਵਿਖੇ ਵੀ ਹਰ ਮਹੀਨੇ ਦੇ ਪਹਿਲੇ ਐਤਵਾਰ ਗੁਰੂ ਕੇ ਪਿਆਰਿਓ ਖੰਡੇ ਬਾਟੇ ਦਾ ਉੱਥੇ ਅੰਮ੍ਰਿਤ ਤਿਆਰ ਹੁੰਦਾ ਹੈ। ਆਪਾਂ ਅੰਮ੍ਰਿਤ ਛਕ ਕੇ ਸਿੰਘ ਸੱਜ ਕੇ ਗੁਰੂ ਵਾਲੇ ਬਣੀਏ। ਸੋ ਦਾਸ ਇੱਥੇ ਹੀ ਸਮਾਪਤੀ ਕਰਦਾ ਹੈ। ਹੋਰ ਵੀ ਗੁਰਮੁਖ ਪਿਆਰੇ ਆਏ ਹੈ, ਸਾਰਿਆਂ ਦੀ ਸਵਾਈ ਸਵਾਈ ਹਾਜ਼ਰੀ ਜਿਹੜੀ ਹੈ ਉਹ ਲੱਗ ਜਾਵੇ। ਹਰ ਇੱਕ ਨੂੰ ਆਸ ਹੁੰਦੀ ਹੈ ਕਿ ਮੈਂ ਵੀ 10 ਮਿੰਟ ਜ਼ਰੂਰ ਹਾਜ਼ਰੀ ਭਰਾਂ, ਕਿਉਂਕਿ ਅਸੀਂ ਬਾਬਾ ਵਰਿਆਮ ਸਿੰਘ ਜੀ ਦੇ ਨਾਲ ਕੀਰਤਨ ਦੀ ਹੀ ਹਾਜ਼ਰੀ ਭਰਦੇ ਰਹੇ ਹਾਂ, ਕੀਰਤਨ ਹੀ ਕਰੀਦਾ ਹੈ। ਸੋ ਦਾਸ ਧੰਨਵਾਦੀ ਹੈ ਜਥੇਦਾਰ ਸਾਡਾ ਛੋਟਾ ਵੀਰ ਭਾਈ ਯਾਦਵਿੰਦਰ ਸਿੰਘ ਜੀ, ਜਿਨ੍ਹਾਂ ਨੇ ਫੋਨ ਕੀਤਾ ਆਪਾਂ ਕੀਰਤਨ ਦੀ ਹਾਜ਼ਰੀ ਭਰੀਏ। ਤੇ ਦਾਸ ਨੇ ਕਿਹਾ ਕਿ ਮੇਰੇ ਸਾਥੀ ਹੋਰ ਸਮਾਗਮ ਸੀ ਉੱਥੇ ਘੱਲ ਦਿੱਤੇ ਆ, ਤੇ ਆਖਣ ਲੱਗੇ ਕਿ ਚਲੋ ਇਕੱਲੇ ਹੀ 10 ਮਿੰਟ ਲਾ ਦਿਓ, ਕਿਉਂਕਿ ਇਸ ਤਰ੍ਹਾਂ ਕਥਾ ਮੈਂ ਕਦੇ ਵੀ ਨਹੀਂ ਬੋਲਿਆ। ਗੁਰੂ ਕੇ ਪਿਆਰਿਓ, ਇਹ ਤੁਹਾਡੀਆਂ ਸੰਗਤਾਂ ਦੀਆਂ ਅਸੀਸਾਂ ਵਾ, ਇਹ ਤੁਹਾਡੀ ਸਾਧ ਸੰਗਤ ਦੀ ਕਿਰਪਾ ਹੈ। ਸੋ ਦਾਸ ਵੱਲੋਂ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਅਮਰੀਕਾ ਵਾਲੇ, ਭਾਈ ਰਸਾਲ ਸਿੰਘ ਜੀ, ਭਾਈ ਕੁਲਵੰਤ ਸਿੰਘ ਜੀ, ਯਾਦਵਿੰਦਰ ਸਿੰਘ ਜੀ ਤੇ ਇਹਨਾਂ ਦੇ ਸਮੁੱਚੀ ਜਿੰਨੀ ਵੀ ਸਭਾ ਦੇ ਆਗੂ ਹੈ, ਸਾਰਿਆਂ ਦਾ ਹੀ ਧੰਨਵਾਦ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਇਸ ਸਥਾਨ ਦੇ ਸੇਵਾਦਾਰ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਸਥਾਨ ਤੇ ਦਰਸ਼ਨ ਕਰਾਏ। ਕੋਈ ਬਚਨ ਬਲਾਸ ਕਹਿੰਦਿਆਂ ਦਾਸ ਦੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ, ਮਾਫੀ ਚਾਹੁੰਦਾ ਵਾਂ। ਬਾਕੀ ਮੈਂ ਸੰਗਤ ਨੂੰ ਬੇਨਤੀ ਕਰੂੰਗਾ, ਥੋੜ੍ਹੀ ਜਿਹੀ ਹਿੰਮਤ ਕਰੋ, ਬੁਲਾਰੇ ਨੂੰ ਬੜਾ ਆਨੰਦ ਆਉਂਦਾ ਵਾ ਜੇ ਗੁਰੂ ਸਾਹਿਬ ਜੀ ਦੇ ਆਪਾਂ ਲਾਗੇ ਹੋ ਕੇ ਥੋੜ੍ਹਾ ਜਿਹਾ ਬੈਠ ਜਾਈਏ ਤੇ ਬੜਾ ਵਧੀਆ ਹੋਊਗਾ, ਕਿਉਂਕਿ ਗੁਰੂ ਦੇ ਕੋਲੋਂ ਹੀ ਆਪਾਂ ਸਾਰਾ ਕੁਝ ਲੈਣਾ। ਤੇ ਜਿੰਨਾ ਵੀ ਹੋ ਸਕੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਗੇ ਆ ਕੇ ਆਪਾਂ ਥੋੜ੍ਹਾ ਥੋੜ੍ਹਾ ਬੈਠ ਜਾਈਏ, ਥੋੜ੍ਹਾ ਥੋੜ੍ਹਾ ਹੱਲਾ ਮਾਰੀਏ, ਗੁਰੂ ਸਾਹਿਬ ਜੀਆਂ ਦੇ ਆਪਾਂ ਲਾਗੇ ਆ ਕੇ ਬੈਠੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਐਸੇ ਮਹਾਪੁਰਸ਼ ਦੀਨ ਦਿਆਲ ਸਤਿਗੁਰੂ, ਧੰਨ ਮਹਾਪੁਰਸ਼ ਬਾਬਾ ਤਾਰਾ ਸਿੰਘ ਜੀ, ਧੰਨ ਧੰਨ ਮਹਾਪੁਰਸ਼ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦੀ ਬਾਬਤ ਗੁਰਬਾਣੀ 'ਚ ਸ਼ਬਦ ਆਉਂਦਾ ਹੈ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਉਹਨਾਂ ਦੇ ਪਾਵਨ ਪਵਿੱਤਰ ਅਸਥਾਨਾਂ ਉੱਪਰ ਹਾਜ਼ਰੀ ਭਰ ਰਹੀ ਸੰਗਤ ਜੀ, ਆਓ ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਦੀ ਬਖਸ਼ਿਸ਼ ਹੋਈ ਫਤਿਹ ਸਾਂਝ ਪਾਓ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ।